congress ਪਾਰਟੀ ਦੇ ਆ ਰਾਜ ਭਾਰਦਵਾਜ ਜੀ, ਰਵਿੰਦਰ ਸੱਭਰਵਾਲ, ਅਜੀਤ singh ਠੁਕਰਾਲ, ਸ੍ਰੀ ਅਮਰਨਾਥ ਕਲਿਆਣ। ਇਹਨਾਂ ਦੇ ਵਿੱਚੋਂ ਕਈ ਪਹਿਲਾਂ ਵੀ ਛੱਡ ਕੇ ਚਲੇ ਗਏ ਤੇ ਦੁਬਾਰੇ ਫਿਰ ਇਹਨਾਂ ਨੇ ਕਾਂਗਰਸ ਉੱਪਰੋਂ ਹਾਈ ਕਮਾਂਡ ਨੂੰ ਮਿੰਨਤ ਫੌਤ ਕਰਕੇ ਜੁਆਇਨ ਕੀਤੀ ਆ। ਜਦ ਅਸੀਂ ਵਿਰੋਧ ਨਹੀਂ ਕੀਤਾ ਵੀ ਘਰ ਵਾਪਸੀ ਆ, ਦੇਰ ਆਏ ਦਰੁਸਤ ਆਏ, ਪਰ ਇਹਨਾਂ ਨੇ ਅੱਜ ਫੇਰ ਕਾਂਗਰਸ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜਿਹਦੀ ਕਰਕੇ ਮੇਰੀ ਪ੍ਰਧਾਨ ਜੀਆਂ ਨਾਲ ਵੀ ਗੱਲ ਹੋ ਗਈ ਤੇ ਇਹਨਾਂ ਨੂੰ ਅਸੀਂ ਆਪਣੀ ਪਾਰਟੀ ਦੇ ਵਿੱਚੋਂ ਬਰਖਾਸਤ ਕਰਦੇ ਹਾਂ ਦੁਬਾਰੇ ਇਹਨਾਂ ਨੂੰ। ਤੇ ਅੱਗੇ ਤੋਂ ਵੀ ਜੇ ਸਾਡੇ ਕਾਂਗਰਸ ਪਾਰਟੀ ਦਾ ਨੁਮਾਇੰਦਾ ਕੋਈ ਉਲੰਘਣਾ ਕਰੂਗਾ ਕਾਂਗਰਸ ਪਾਰਟੀ ਦੀ ਜਾਂ ਉਹਦੇ ਛੱਡ ਕੇ ਜਾਊਗਾ ਜਾਂ ਦੂਜੀ ਪਾਰਟੀ ਦੀ ਹਮਾਇਤ ਕਰੂਗਾ, ਤਾਂ ਅਸੀਂ ਉਹਨੂੰ ਬਿਨਾਂ ਨੋਟਿਸ ਪਾਰਟੀ ਦੇ ਵਿੱਚੋਂ ਕੱਢਾਂਗੇ। ਅਸੀਂ ਪਾਰਟੀ ਦਾ ਜਿਹੜਾ ਅਨੁਸ਼ਾਸਨ ਨਹੀਂ ਟੁੱਟਣ ਦਿਆਂਗੇ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸੱਜੇ ਹੱਥ ਸਰਦਾਰ ਹਰਪ੍ਰੀਤ singh ਧਾਲੀਵਾਲ, ਬਲਾਕ ਪ੍ਰਧਾਨ jagraon, ਸਾਡੀ ਭੈਣ ਗੁਰਪ੍ਰੀਤ ਤਤਲਾ ਜੀ ਕੌਂਸਲਰ ਸਾਹਿਬਾਨ, ਬੀਬੀ ਸੁਖਦੇਵ ਕੌਰ ਕੌਂਸਲਰ ਸਾਹਿਬਾਨ, ਡਿੰਪਲ ਗੋਇਲ ਜੀ ਕੌਂਸਲਰ ਸਾਹਿਬਾਨ, ਸਾਡੀ ਭੈਣ ਕਵਿਤਾ ਕੱਕੜ ਇਹ ਵੀ ਕੌਂਸਲਰ ਸਾਹਿਬਾਨ, ਉਹਨਾਂ ਦੇ ਨਾਲ ਸਾਡੇ ਵੱਡੇ ਭਰਾ ਕਰਨਜੀਤ singh ਸੋਨੀ ਗਾਲਬ, ਨਾਲ ਸੰਜੂ ਕੱਕੜ ਜੀ, ਇੱਧਰ ਮੇਰੇ ਨਾਲ ਲੋਕਨਾਥ ਦੇ ਪ੍ਰੈਸ ਰਿਪੋਰਟਰ ਸੁਖਵਿੰਦਰ ਸਿੱਧੂ ਜੀ, ਨਾਲ ਸਾਡੇ ਸਾਬਕਾ ਪ੍ਰਧਾਨ ਤਾਂ ਹਜੇ ਹੋਏ ਨਹੀਂ, ਸਾਡੇ ਤਾਂ ਪ੍ਰਧਾਨ ਹੀ ਆਏ ਰਵਿੰਦਰਪਾਲ ਰਾਣਾ ਜੀ, ਜਤਿੰਦਰਪਾਲ ਰਾਣਾ ਜੀ, ਨਾਲ ਸਿੱਧੂ ਸਾਹਿਬ, ਨਾਲ ਕੌਂਸਲਰ ਮੇਸੀ ਸਹੋਤਾ ਜੀ, ਨਾਲ ਬੌਬੀ ਕਪੂਰ ਜੀ, ਇਹ ਵੀ ਕੌਂਸਲਰ, ਨਾਲ ਵਿਕਰਮ ਜੱਸੀ ਜੀ, ਇਹ ਵੀ ਕੌਂਸਲਰ ਸਾਹਿਬਾਨ, ਨਾਲ ਹਿਮਾਂਸ਼ੂ ਮਲਕ ਜੀ, ਇਹ ਵੀ ਕੌਂਸਲਰ ਸਾਹਿਬ, ਸਾਡੇ ਲੋਟ ਸਾਹਿਬ ਜਰਨੈਲ singh ਲੋਟ, ਇਹ ਵੀ ਕੌਂਸਲਰ ਸਾਹਿਬਾਨ, ਨਾਲ ਸਾਡੇ ਅੱਜ ਜਿਹੜੇ ਰਵਿੰਦਰਪਾਲ ਰਾਜੂ ਜਿਹੜੇ ਭਰਾ ਨੇ ਸਾਡੇ, ਉਹ ਅੱਜ ਕਿਸੇ ਕੰਮ ਦਿੱਲੀ ਗਏ ਹੋਏ, ਉਹ ਵੀ ਸਾਡੇ ਨਾਲ ਆ। ਤੇ ਨਾਲ ਸਾਡੇ ਜਿਹੜੇ ਇੱਕ ਬੀਬੀ ਸਾਡੇ ਮਾਤਾ ਜੀ ਜਿਹੜੇ ਜਿਨ੍ਹਾਂ ਦੀ ਨਹੀਂ, ਜਿਹਨਾਂ ਦੀ ਡੈਥ ਹੋ ਗਈ, ਬਰਿੰਦਰ ਜੀ ਦੇ ਮਾਤਾ ਜੀ, ਉਹ ਵੀ ਡੈਥ ਹੋ ਗਈ, ਉਹ ਵੀ ਸਾਡੇ ਨਾਲ ਦੇ ਆ, ਚਲੋ ਸਾਥੀ ਆ ਸਾਡੇ, ਅਸੀਂ ਉਹਨਾਂ ਨੂੰ ਵਿੱਚ ਨਹੀਂ ਗਿਣਦੇ, ਹੈ ਸਾਡੇ ਨਾਲ ਆ।
ਭੈਣ ਜੀ ਰਣਜੀਤ ਕੌਰ। ਅੱਛਾ, ਕਲੇਰ, ਮਿਸਿਸ ਕਲੇਰ ਡੈਥ ਹੋਈ ਹੈ।
ਤੇ ਇੱਕ ਸਾਡੇ ਉਹ ਜਿਹੜੇ ਆਪਣੇ ਸਿੱਧੂ ਸਾਹਿਬ, ਹਾਂ ਭੈਣ ਜੀ ਰਣਜੀਤ ਕੌਰ ਸਿੱਧੂ ਸਾਹਿਬ, ਉਹਨਾਂ ਦੀ ਵਾਈਫ, ਉਹ ਵੀ ਸਾਡੇ ਨਾਲ ਆ।
ਭੈਣ ਜੀ ਰਣਜੀਤ ਕੌਰ। ਧੀਰ।
ਅੱਜ ਜਿਹੜਾ ਸਾਡਾ
ਧੀਰ, ਅੰਕੁਸ਼ ਧੀਰ ਜੀ ਮਾਤਾ ਜੀ।
ਹਾਂ ਉਹ ਆਈ ਨਹੀਂ ਅੱਛਾ ਠੀਕ, ਦਰਸ਼ਨਾ ਦੇਵੀ ਜੀ, ਜਿਹੜੇ ਅੰਕੁਸ਼ ਧੀਰ ਜੀ ਸਾਡੇ ਨੌਜਵਾਨ ਭਰਾ ਵਾ, ਉਹ ਅੱਜ ਉਹ ਬੈਠੇ ਆ ਵਿੱਚ।
ਨਹੀਂ, ਹਾਂ ਇੱਥੇ ਹੀ ਹੈ। ਅੰਕੁਸ਼ ਧੀਰ ਦੇ ਵਿੱਚ ਆ ਸਾਡੇ।
ਅੱਜ ਦਾ ਜਿਹੜਾ ਸਾਡਾ ਮੇਨ ਪ੍ਰੈਸ ਕਾਨਫਰੰਸ ਕਰਨ ਦਾ ਮੁੱਦਾ ਇਹ ਆ ਵੀ ਸਾਡੇ ਜਿਹੜੇ ਜਤਿੰਦਰਪਾਲ ਰਾਣਾ ਜੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਨੂੰ ਬੇਤੁਕੀ ਬੇਤੁਕੀ ਗੱਲ ਕਰਕੇ ਇੱਕ ਲੰਡੂ ਜਿਹਾ ਨੋਟਿਸ ਕਢਾ ਕੇ ਇਹਨਾਂ ਨੂੰ ਦੋ ਵਾਰੀ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਗਿਆ, ਜਿਹਦੀ ਅਸੀਂ ਪਹਿਲਾਂ ਵੀ ਨਿੰਦਾ ਕੀਤੀ ਸੀ ਸਖਤ ਸ਼ਬਦਾਂ ਦੇ ਵਿੱਚ, ਤੇ ਫਿਰ ਕੋਰਟ ਦਾ ਡਿਸੀਜਨ ਲੈ ਕੇ ਇਹ ਦੁਬਾਰੇ ਫਿਰ ਬਹਾਲ ਹੋਏ। ਤੇ ਹੁਣ ਇੱਕ ਇਹਨਾਂ ਨੂੰ ਫਿਰ ਜਿਹੜੀ ਸਾਡੇ MLA ਸਾਹਿਬਾਨ ਆ ਇੱਥੋਂ ਦੇ, ਬੀਬੀ ਸਰਬਜੀਤ manuke, ਉਹਨਾਂ ਨੇ ਆਪਣੀ ਜ਼ੋਰ ਅਜਮਾਈ ਦੇ ਨਾਲ ਫਿਰ ਇਹਨਾਂ ਨੂੰ ਸਸਪੈਂਡ ਕਰਾਇਆ ਤੇ ਜਿਹਦੀ ਕੋਰਟ ਦੇ ਵਿੱਚ ਸਾਡੀ ਅਪੀਲ ਵੀ ਪਾਈ ਹੋਈ ਆ, ਜਿਹਦੀ ਕਰਕੇ ਅੱਜ ਜਿਹੜਾ ਮੇਨ ਮੁੱਦਾ, ਜਿਹੜਾ ਸੀਨੀਅਰ ਵਾਈਸ ਪ੍ਰਧਾਨ ਦੀ ਜਿਹੜੀ ਚੋਣ ਨਗਰ ਕੌਂਸਲ ਦੇ ਵਿੱਚ ਰੱਖੀ ਹੋਈ ਆ ਇਹਨਾਂ ਨੇ, ਉਹ ਵੀ ਚੋਰ ਮੋਰੀ ਰਾਹੀਂ ਰੱਖੀ ਆ, ਨਾ ਕਿਸੇ ਨੂੰ ਨੋਟਿਸ ਕੱਢਿਆ, ਨਾ ਕੋਈ ਵਾਸਤਾ। ਛੁੱਟੀਆਂ ਦਾ ਟਾਈਮ ਸੀ, ਇੱਕ ਫਰਜ਼ੀ ਇਹਨਾਂ ਨੇ ਜਿਹੜਾ ਏਜੰਡਾ ਜਿਹਾ ਕਢਾ ਕੇ ਸਾਰਿਆਂ ਨੂੰ ਵੰਡਤਾ ਕਿ ਆਪਾਂ ਫਲਾਣੇ ਦਿਨ ਸੋਮਵਾਰ ਨੂੰ 3 ਵਜੇ 19 ਤਰੀਕ ਨੂੰ ਅਸੀਂ ਚੋਣ ਕਰਾਉਣੀ ਹੈ। ਪਰ ਸਾਡੇ ਕੋਲੇ ਤੁਸੀਂ ਕੌਂਸਲਰ ਦੇਖ ਲਓ, ਤਕਰੀਬਨ 13 ਦੇ ਕਰੀਬ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਇੱਥੇ ਬੈਠੇ ਆ। ਸਾਡੇ ਕੋਲੇ ਬਹੁਮਤ ਆ, ਅਸੀਂ ਆਪਣਾ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਆਪਣਾ ਬਣਾ ਸਕਦੇ ਹਾਂ, ਪਰ ਸਾਡੇ ਜਿਹੜੇ ਪ੍ਰਧਾਨ ਜੀ ਆ ਰਾਣਾ ਜੀ ਨੂੰ ਇਹਨਾਂ ਨੇ ਜਿਹੜਾ ਬੇਨਜ਼ਮੀ ਧੱਕੇ ਦੇ ਨਾਲ ਇਹਨਾਂ ਨੂੰ ਜਿਹੜਾ ਪਦ ਤੋਂ ਹਟਾਇਆ ਗਿਆ, ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਜਿਹੜੀ ਅੱਜ ਦੀ ਚੋਣਾਂ ਦਾ ਬਾਈਕਾਟ ਕਰਦੇ ਹਾਂ। ਤੇ ਇਹਦੇ ਵਿੱਚ ਜਿਹੜੇ ਸਾਡੇ ਕੌਂਸਲਰ congress ਪਾਰਟੀ ਦੇ ਆ, ਰਾਜ ਭਾਰਦਵਾਜ ਜੀ, ਰਵਿੰਦਰ ਸੱਭਰਵਾਲ, ਅਜੀਤ singh ਠੁਕਰਾਲ, ਸ੍ਰੀ ਅਮਰਨਾਥ ਕਲਿਆਣ, ਇਹਨਾਂ ਦੇ ਵਿੱਚੋਂ ਕਈ ਪਹਿਲਾਂ ਵੀ ਛੱਡ ਕੇ ਚਲੇ ਗਏ ਤੇ ਦੁਬਾਰੇ ਫੇਰ ਇਹਨਾਂ ਨੇ congress ਉੱਪਰੋਂ ਹਾਈ ਕਮਾਂਡ ਨੂੰ ਮਿੰਨਤ ਫੌਤ ਕਰਕੇ ਜੁਆਇਨ ਕੀਤੀ ਆ। ਜਦ ਅਸੀਂ ਵਿਰੋਧ ਨਹੀਂ ਕੀਤਾ ਵੀ ਘਰ ਵਾਪਸੀ ਆ, ਦੇਰ ਆਏ ਦਰੁਸਤ ਆਏ, ਪਰ ਇਹਨਾਂ ਨੇ ਅੱਜ ਫੇਰ congress ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜਿਹਦੀ ਕਰਕੇ ਮੇਰੀ ਪ੍ਰਧਾਨ ਜੀਆਂ ਨਾਲ ਵੀ ਗੱਲ ਹੋ ਗਈ ਤੇ ਇਹਨਾਂ ਨੂੰ ਅਸੀਂ ਆਪਣੀ ਪਾਰਟੀ ਦੇ ਵਿੱਚੋਂ ਬਰਖਾਸਤ ਕਰਦੇ ਹਾਂ ਦੁਬਾਰੇ ਇਹਨਾਂ ਨੂੰ। ਤੇ ਅੱਗੇ ਤੋਂ ਵੀ ਜੇ ਸਾਡੀ congress ਪਾਰਟੀ ਦਾ ਨੁਮਾਇੰਦਾ ਕੋਈ ਉਲੰਘਣਾ ਕਰੂਗਾ congress ਪਾਰਟੀ ਦੀ, ਜਾਂ ਉਹਦੇ ਛੱਡ ਕੇ ਜਾਊਗਾ ਜਾਂ ਦੂਜੀ ਪਾਰਟੀ ਦੀ ਹਮਾਇਤ ਕਰੂਗਾ, ਤਾਂ ਅਸੀਂ ਉਹਨੂੰ ਬਿਨਾਂ ਨੋਟਿਸ ਪਾਰਟੀ ਦੇ ਵਿੱਚੋਂ ਕੱਢਾਂਗੇ। ਅਸੀਂ ਪਾਰਟੀ ਦਾ ਜਿਹੜਾ ਅਨੁਸ਼ਾਸਨ ਨਹੀਂ ਟੁੱਟਣ ਦਿਆਂਗੇ। ਇਹੀ ਅੱਜ ਦੀ ਮੇਨ ਕਾਨਫਰੰਸ ਆ।
ਇਹ ਦੱਸੋ ਜੀ, ਕਿੰਨੇ ਚਿਰ ਵਾਸਤੇ ਕੱਢੇ ਆ?
ਇਹ ਪ੍ਰਧਾਨ ਜੀ ਨੋਟਿਸ ਕੱਢਣਗੇ ਜੀ, ਇਹ ਮੇਰੇ ਕੋਲ ਇਖਤਿਆਰ ਨਹੀਂਗਾ, ਕਿਉਂਕਿ ਮੈਂ ਤਾਂ ਹਲਕੇ ਦਾ ਇੰਚਾਰਜ ਹਾਂ, ਮੈਂ ਇੱਥੋਂ ex MLA ਹਾਂ, ਮੇਰੇ ਕੋਲ ਇਹ ਅਧਿਕਾਰ ਨਹੀਂ ਵੀ ਮੈਂ ਇਹਨਾਂ ਨੂੰ ਕਿੰਨੇ ਟਾਈਮ ਲਈ ਕੱਢਾਂ। ਇਹਨਾਂ ਨੂੰ ਉੱਪਰੋਂ ਪਾਰਟੀ ਕੰਨਿਓ, ਆਫਿਸ ਕੰਨਿਓ ਜਿਹੜਾ ਲੈਟਰ ਆਊਗਾ ਉਹਦੇ ਵਿੱਚ ਲਿਖਿਆ ਜਾਊਗਾ ਵੀ ਇਹਨਾਂ ਨੂੰ ਕਿੰਨੇ ਟਾਈਮ ਲਈ ਕੱਢਿਆ ਜਾਂਦਾ। ਤੇ ਅੱਗੇ ਤੋਂ ਵੀ ਅਸੀਂ ਜਿਹੜੇ ਸਾਡੇ ਸੂਝਵਾਨ ਜਿੰਨੇ ਵੀ congress ਪਾਰਟੀ ਨੂੰ ਪਿਆਰ ਕਰਨ ਵਾਲੇ ਆ, ਜਿੰਨੇ ਸਾਡੇ ਕੌਂਸਲਰ ਸਾਹਿਬਾਨ ਇੱਥੇ ਅੱਜ ਅਸੀਂ ਮੌਜੂਦ ਆ, ਅਸੀਂ ਇੱਕ congress ਦੇ ਝੰਡੇ ਥੱਲੇ ਖੜ੍ਹੇ ਆ, ਖੜ੍ਹੇ ਰਹਾਂਗੇ। ਪਹਿਲਾਂ ਵੀ ਦੋ ਤਿੰਨ ਵਾਰੀ ਇਹਨਾਂ ਨੂੰ ਬੇਨਿਯਮੀ ਢੰਗ ਦੇ ਨਾਲ ਲਾਹੁਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਦੋਂ ਵੀ ਸਾਰੇ ਜਿੰਨੇ ਕੌਂਸਲਰ ਸਾਹਿਬਾਨ ਇੱਥੇ ਬੈਠੇ ਆ, ਸਾਰਿਆਂ ਨੇ ਇਹਨਾਂ ਦਾ ਸਮਰਥਨ ਦਿੱਤਾ। ਇਹਨਾਂ ਨੂੰ ਅਸੀਂ ਤਿੰਨ ਚਾਰ ਵਾਰੀ ਲਹਿਣ ਨਹੀਂ ਦਿੱਤਾ ਤੇ ਇਸ mla ਜਿਹੜੇ ਧੱਕੇਸ਼ਾਹੀ ਨਾਲ ਇਹਨੂੰ ਲਾਹੁਣ ਲੱਗੇ ਸੀ, ਉਹਨੂੰ ਦੋ ਤਿੰਨ ਵਾਰੀ ਮੂੰਹ ਦੀ ਖਾਣੀ ਪਈ ਆ। ਤੇ ਅੱਜ ਵੀ ਇਹ ਬੇਨਿਯਮੀ ਆ ਢੰਗ ਦੇ ਨਾਲ ਉੱਥੇ ਜੋ ਕਿ ਕਰੂਗੀ, ਕੂੜ ਪ੍ਰਚਾਰ ਕਰਕੇ ਇਹਨਾਂ ਤੋਂ ਕੁਛ ਨਹੀਂ ਹੋਇਆ। ਅਸੀਂ ਜਿੰਨੇ ਵੀ ਇੱਥੇ ਕੌਂਸਲਰ ਸਾਹਿਬਾਨ ਬੈਠੇ ਆ, ਕਿਸੇ ਨੇ ਵੀ ਉਸ ਏਜੰਡੇ ਤੇ ਸਾਈਨ ਕਰਕੇ ਨਹੀਂ ਦਿੱਤਾ। ਕੱਲ੍ਹ ਨੂੰ ਕੋਈ ਉਹ ਕਹਿ ਦੇਵੇ ਕਿ ਇਹ ਜਿਹੜੇ ਇੱਥੇ ਸਾਡੇ ਕੌਂਸਲਰ ਸਾਹਿਬਾਨ ਬੈਠੇ ਆ, ਸਾਡੇ ਇੱਥੇ ਪਹਿਲਾਂ ਸਾਈਨ ਕਰਕੇ ਚਲੇ ਗਏ ਸੀਗੇ ਵੀ ਸਾਨੂੰ ਇਹ ਬਹੁਮਤ ਪੇਸ਼ ਕਰਕੇ ਚਲੇ ਗਏ, ਸਾਡੇ ਵਿੱਚੋਂ ਕੋਈ ਵੀ ਉੱਥੇ ਨਾ ਗਿਆ ਨਾ ਜਾਊਗਾ।
ਮੈਂ ਜੀ ਇਹ ਕਹਿਣਾ ਚਾਹੁੰਦਾ ਵੀ ਦੇਖੋ, ਲੋਕਤੰਤਰ ਦਾ ਕਿਵੇਂ ਘਾਣ ਕਰ ਰਹੇ ਆ। ਨਗਰ ਕੌਂਸਲ 'ਚ ਅੱਜ ਜਿਹੜੀ ਚੋਣ ਰੱਖੀ ਸੀ, ਅਸੀਂ ਇੱਥੇ ਰਵਿੰਦਰਪਾਲ singh ਕੌਂਸਲਰ, ਰਵਿੰਦਰਪਾਲ singh ਰਾਜੂ ਮੇਰੇ ਵੱਡੇ ਭਾਈ ਸਾਹਿਬ ਤੇ ਸਾਡੇ ਭੈਣ ਜੀ ਰਣਜੀਤ ਕੌਰ, ਦੋ ਤੀਜੇ ਸਾਡੇ ਆਂਟੀ ਮਿਸਿਸ ਕਲੇ, ਉਹਨਾਂ ਦੀ ਡੈਥ ਹੋ ਗਈ। ਤਿੰਨ ਬੰਦੇ ਇਹ ਹੋ ਗਏ ਜੀ। ਅਸੀਂ ਮੌਕੇ ਤੇ ਇੱਥੇ 10 ਬੰਦੇ ਮੌਜੂਦ ਆ,
11 ਬੈਠੇ।
11 ਬੰਦੇ ਮੌਜੂਦ ਆ। ਉਹ ਉੱਥੇ ਹੈਗੇ ਆ ਜੀ 9 ਬੰਦੇ,
8 ਹੀ ਰਹਿ ਗਏ।
8 ਬੰਦੇ, ਨੌਵੀਂ mla। ਔਰ ਦੇਖੋ, 9 ਬੰਦੇ ਉੱਥੇ ਕੌਂਸਲਰ ਆਪਣੇ ਸੀਨੀਅਰ ਮੀਤ ਪ੍ਰਧਾਨ ਚੁਣ ਰਹੇ ਆ। ਇਦੋਂ ਵੱਧ ਲੋਕਤੰਤਰ ਦਾ ਕੀ ਘਾਣ ਹੋ ਸਕਦਾ ਵੀ ਇਹਦੇ 'ਚ ਅਫਸਰਾਂ ਜਿਹੜੇ ਵੀ ਉੱਥੇ ਸ਼ਾਮਲ ਆ ਜਾਂ ਉੱਥੇ ਸਾਡੀ ਮਾਨਯੋਗ mla ਬੈਠੀ ਆ, ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਤੁਹਾਡੀ ਪ੍ਰੈਸ ਰਾਹੀਂ ਮੈਂ ਚਾਹੁੰਦਾ ਵੀ ਇਹ ਸੀਐਮ ਸਾਹਿਬ ਤੱਕ ਜਾਵੇ ਵੀ ਜਿਹੜੇ ਕਹਿੰਦੇ ਵੀ ਲੋਕਤੰਤਰ ਦੇ ਬਹੁਤ ਹਾਮੀ ਆ, ਵੀ ਐਡਾ ਲੋਕਤੰਤਰ ਦਾ ਘਾਣ ਵੀ ਬਹੁਮਤ ਸਾਡੇ ਕੋਲੇ ਆ, ਸਾਡੇ ਇੰਚਾਰਜ ਸਾਹਿਬ ਬੈਠੇ ਆ, ਸਾਡੇ ਭਰਾ ਸੋਨੀ ਗਾਲਬ ਜੀ, ਇਹਨਾਂ ਨੇ ਐਫਰਟਸ ਕਰਕੇ ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ, ਹਾਲਾਂਕਿ ਅਸੀਂ ਆਪ ਦਾ ਪ੍ਰਧਾਨ ਚੁਣ ਸਕਦੇ ਸੀ, ਅਸੀਂ ਆਪ ਦਾ ਬੰਦਾ ਮੇਚੀ ਸਹੋਤਾ ਗਾਲਬ ਸਾਹਿਬ ਨੇ ਕਿਹਾ ਸੀ, ਅਸੀਂ ਚੁਣ ਸਕਦੇ ਸੀ, ਪਰ ਇਹਨਾਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ ਨਹੀਂ ਬਣਨਾ, ਕਿਉਂਕਿ ਸਾਡੇ ਪ੍ਰਧਾਨ ਨੂੰ ਇਹਨਾਂ ਨੇ ਬਿਲਕੁਲ ਬੇਤੁਕਾ ਇਲਜ਼ਾਮ ਲਾ ਕੇ, ਕੋਈ ਵੀ ਸਾਰੇ ਸ਼ਹਿਰ ਤੋਂ ਤੁਸੀਂ ਪ੍ਰੈਸ ਬੈਠੇ ਹੋ, ਸ਼ਹਿਰ ਚੋਂ ਕੋਈ ਵੀ ਉਸ ਕਿਸੇ ਵੀ ਇਲਜ਼ਾਮ ਕੋਈ ਲਾਵੇ ਤਾਂ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਇਹ ਕੀ ਆ, ਇਹ ਹੋ ਰਿਹਾ। ਉਹਦੇ ਗੱਲ 'ਚ ਅਸੀਂ ਹਾਲਾਂਕਿ ਪ੍ਰਧਾਨ ਆਪਦਾ ਸਾਡਾ ਬਣਦਾ ਸੀ congress ਪਾਰਟੀ ਦਾ, ਪਰ ਗਾਲਬ ਸਾਹਿਬ ਨੇ ਇੰਚਾਰਜ ਸਾਹਿਬ ਬੈਠੇ ਆ, ਹੋਰ ਵੀ ਸਾਡੇ ਜਿੰਨੇ ਸੋਤਾ ਜੀ ਆ, ਆਪਣੇ ਰਜੇਸ਼ ਬੈਠੇ ਆ, ਸਿੱਧੂ ਬੈਠੇ, ਸਾਰਿਆਂ ਨੇ, ਲੋਹਟ ਸਾਹਿਬ ਆ, ਇਹਨਾਂ ਨੇ ਰੌਲਾ ਪਾ ਕੇ ਇਹ ਗੱਲ ਕਹੀ ਵੀ ਅਸੀਂ ਬਿਲਕੁਲ ਨਹੀਂ ਆਪਦਾ ਸੀਨੀਅਰ ਵਾਈਸ ਪ੍ਰਧਾਨ ਬਣਾਉਣਾ, ਕਿਉਂਕਿ ਜਦੋਂ ਲੋਕਤੰਤਰ ਨੂੰ ਮੰਨਦੇ ਨਹੀਂ, ਲੋਕਤੰਤਰ ਦੇ ਮੁਤਾਬਕ ਚੁਣਿਆ ਹੋਇਆ ਬੰਦਾ ਜ਼ਿਆਦਾ ਲੋਕਤੰਤਰ ਤਰੀਕੇ ਨਾਲ ਲਾਉਂਦੇ, ਇਹ ਅਫਸਰਸ਼ਾਹੀ ਦੇ ਨਾਲ ਇਹਨਾਂ ਨੇ ਲਾਇਆ ਤੇ ਫਿਰ ਉਦੋਂ ਚੋਣ ਦਾ ਕੀ ਮਤਲਬ ਰਹਿ ਜਾਂਦਾ? ਉੱਥੇ ਇਹ ਨਾ ਤਾਂ ਇਹਨਾਂ ਦਾ ਕੋਰਮ ਪੂਰਾ ਜੀ, ਨਾ ਉੱਥੇ ਇਹਨਾਂ ਕੋਲੇ ਬੰਦੇ ਪੂਰੇ ਆ। ਜੇ ਉੱਥੇ ਚੋਣ ਕੋਈ ਉੱਥੇ ਹੁੰਦੀ ਆ ਤੇ ਬਿਲਕੁਲ ਇਲੀਗਲ ਹੋਊ। ਤੇ ਮੈਂ ਪ੍ਰੈਸ ਰਾਹੀਂ ਇਹ ਕਰਦਾ ਵੀ ਇਹਨੂੰ ਤੁਸੀਂ ਲੋਕ ਵੀ ਤੇ ਅਫਸਰਾਂ ਵੀ, ਇਹ ਜਿਹੜੇ ਤੁਹਾਡੀ ਪ੍ਰੈਸ ਰਾਹੀਂ ਜਿਨ੍ਹਾਂ ਨੂੰ ਵੀ ਪਤਾ ਲੱਗੂ, ਇਸ ਤੇ ਇਨਕੁਆਇਰੀ ਬਿਠਾ ਕੇ ਜਿਹੜੇ ਦੋਸ਼ੀ ਅਫਸਰਾਂ ਜਾਂ ਜਿਨ੍ਹਾਂ ਨੇ ਕਿਸੇ ਨੇ ਗਲਤ ਸਾਈਨ ਕੀਤੇ ਹੋਣ, ਤੁਸੀਂ ਸਾਡੇ ਮੈਂਬਰ ਸਾਹਿਬ ਇੱਥੇ ਬੈਠੇ ਆ, ਤੁਸੀਂ 1 to 1 ਉਹਨਾਂ ਨਾਲ ਗੱਲ ਕਰ ਲਓ ਵੀ ਕਿਸੇ ਦੇ ਸਾਈਨ ਉੱਥੇ ਹੈਗੇ ਆ। ਇਹ ਪਲੀਜ਼ ਇੰਨਾ ਕਰਕੇ ਜਾਈਓ, ਜਿਹੜਾ ਇਹ ਸਾਬਤ ਹੋਗੀ ਉੱਥੇ ਕੋਈ ਨਾ ਕੋਈ ਗਲਤ ਸਾਈਨ ਕਰਕੇ ਜੇ ਚੁਣਨਗੇ, ਗਲਤ ਸਾਈਨ ਕਰਕੇ ਚੁਣਨਗੇ।